ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikMail Punjabi TV। ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾਲ ਹੀ ਦਬਾਓ ਘੰਟੀ ਦਾ ਬਟਨ। ਘੰਟੀ ਦਬਾਉਂਦੇ ਹੀ ਤੁਹਾਨੂੰ ਮਿਲਣਗੀਆਂ ਸਾਰੀਆਂ ਖਬਰਾਂ ਉਸੇ ਵੇਲੇ ਉਸੇ ਟਾਈਮ ਤੁਹਾਡੇ ਮੋਬਾਈਲ ਤੇ। ਪੰਜਾਬੀਆਂ ਦੇ ਲਈ ਚੰਗੀ ਖਬਰ ਹੈ। ਵਿਆਹ ਸ਼ਾਦੀਆਂ ਦੇ ਸ਼ੌਕੀਨ ਪੰਜਾਬੀਆਂ ਨੂੰ ਹੁਣ ਵਿਆਹ ਕਰਾਉਣ ਵਾਸਤੇ ਰਾਜਸਥਾਨ ਨਹੀਂ ਜਾਣਾ ਪਏਗਾ। ਡੈਸਟੀਨੇਸ਼ਨ ਵੈਡਿੰਗ ਨੂੰ ਪ੍ਰਮੋਟ ਕਰਨ ਵਾਸਤੇ ਪੰਜਾਬ ਦੇ ਕਿਲਿਆਂ ਨੂੰ ਡੈਸਟੀਨੇਸ਼ਨ ਵੈਡਿੰਗ ਪਲੇਸ ਬਣਾਇਆ ਜਾ ਰਿਹਾ ਹੈ। ਪੰਜਾਬ ਸਰਕਾਰ ਦੇ ਮੰਤਰੀ ਨਵਜੋਤ ਸਿੰਘ ਸਿੱਧੂ ਨੇ ਇੱਕ ਨਵੀਂ ਯੋਜਨਾ ਬਣਾਈ ਹੈ। ਪੰਜਾਬ ਦੀਆਂ 32 ਥਾਵਾਂ ਨੂੰ ਇਸ ਕੰਮ ਲਈ ਚੁਣਿਆ ਗਿਆ ਹੈ। ਯਾਨੀ ਕਿ ਪੰਜਾਬ ਦੇ ਇਤਿਹਾਸਿਕ ਕਿਲੇ ਜਿਹੜੇ ਧੂਲ ਫੱਕਦੇ ਪਏ ਸੀ, ਹੁਣ ਉੱਥੇ ਵਿਆਹ ਹੋਇਆ ਕਰਨਗੇ। ਪੰਜਾਬ ਸਰਕਾਰ ਦੇ ਲਈ ਇਹ ਕਮਾਊ ਪੁੱਤ ਸਾਬਤ ਹੋਣਗੇ। ਜੇਕਰ ਮੰਤਰੀ ਨਵਜੋਤ ਸਿੰਘ ਸਿੱਧੂ ਦੀ ਮੰਨੀਏ ਤਾਂ ਪੰਜਾਬ ਸਰਕਾਰ ਕੋਲ ਪਹਿਲਾਂ ਤੋਂ 300 ਕਰੋੜ ਰੁਪਇਆ ਇਸ ਕੰਮ ਲਈ ਪਿਆ ਹੈ। ਇਸ ਤੋਂ ਇਲਾਵਾ 100 ਕਰੋੜ ਰੁਪਏ ਦੀ ਲਾਗਤ ਦੇ ਨਾਲ ਆਸ-ਪਾਸ ਦੀਆਂ ਸੜਕਾਂ ਨੂੰ ਐਕਵਾਇਰ ਕੀਤਾ ਜਾਏਗਾ, ਯਾਨੀ ਕਿ ਜਿਨ੍ਹਾਂ ਕਿਲਿਆਂ ਨੂੰ ਜਾਣ ਦਾ ਰਸਤਾ ਤੰਗ ਹੈ, ਉਹਨਾਂ ਨੂੰ ਖੁੱਲ੍ਹਾ ਕੀਤਾ ਜਾਏਗਾ। ਪੰਜਾਬ ਸਰਕਾਰ ਦੀ ਯੋਜਨਾ ਦੇ ਮੁਤਾਬਕ ਇਹਨਾਂ ਕਿਲਿਆਂ ਦੇ ਵਿੱਚ 7 ਸਟਾਰ ਟੈਂਟ ਵੀ ਲਗਾਏ ਜਾਣਗੇ ਤਾਂ ਕਿ ਆਉਣ ਵਾਲੇ ਲੋਕਾਂ ਨੂੰ ਰਹਿਣ ਦੀ ਦਿੱਕਤ ਨਾ ਆਵੇ। ਇਸ ਤੋਂ ਇਲਾਵਾ ਜਲੰਧਰ 'ਚ ਬਣਾਈ ਗਈ ਹਵੇਲੀ ਦੀ ਤਰਜ਼ ਤੇ ਹੁਣ ਇਹਨਾਂ ਕਿਲਿਆਂ ਦੇ ਵਿੱਚ ਰੈਸਟੋਰੈਂਟ ਵੀ ਬਣਾਏ ਜਾਣਗੇ। ਤੁਹਾਨੂੰ ਦੱਸ ਦਈਏ, ਜਲੰਧਰ 'ਚ ਬਣੀ ਹਵੇਲੀ ਇਹਨਾਂ ਕਿਲਿਆਂ ਦੀ ਨਕਲ ਹੈ। ਇਸ ਦੇ ਵਿਪਰੀਤ ਜਦੋਂ ਅਸਲੀ ਕਿਲਿਆਂ 'ਚ ਇੱਦਾਂ ਦੇ ਰੈਸਟੋਰੈਂਟ ਬਣਨਗੇ ਤਾਂ ਪੰਜਾਬ 'ਚ ਟੂਰਿਜ਼ਮ ਵਧੇਗਾ। ਅਗਲੀਆਂ ਤਸਵੀਰਾਂ 'ਚ ਤੁਸੀਂ ਦੇਖੋ ਕਿਵੇਂ ਨਵਜੋਤ ਸਿੰਘ ਸਿੱਧੂ ਕਰ ਰਹੇ ਨੇ ਪੰਜਾਬ ਭਰ 'ਚ ਇਹਨਾਂ ਕਿਲਿਆਂ ਦਾ ਦੌਰਾ। ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬ ਸਰਕਾਰ ਦੀ ਪੂਰੀ ਯੋਜਨਾ ਵੀ ਦੱਸੀ।
ਕਨਵਿੰਸਡ ਵੀ ਹਾਂ ਔਰ ਇਹ ਖੁਸ਼ਖਬਰੀ ਪੰਜਾਬ ਦੇ ਲੋਕਾਂ ਨੂੰ ਦੇਣ ਲੱਗੇ ਹਾਂ। ਕਿਉਂ ਜੀ, ਦੇ ਦਈਏ ਨਾ ਕਿ ਜਿਹੜੀ ਸਰਾਏ ਲਸ਼ਕਰੀ ਹੈ, ਸ਼ੰਭੂ ਵਾਲੀ ਜਿਹੜੀ ਸਰਾਏ ਹੈ, ਇੱਥੇ ਰਾਜੇ ਆ ਕੇ ਠਹਿਰਦੇ ਹੁੰਦੇ ਸੀ। ਅੱਜ ਕਾਂ ਬੋਲਦੇ ਆ, ਲੇਕਿਨ ਇਹ ਸਾਡੀ ਵਿਰਾਸਤ ਹੈ ਔਰ ਇੰਨੀ ਖੂਬਸੂਰਤ ਵਿਰਾਸਤ ਹੈ ਕਿ ਇਹਨੂੰ ਚਮਕਾਉਣ ਦੇ ਲਈ ਥੋੜੀ ਸੋਝੀ ਚਾਹੀਦੀ ਹੈ, ਸੋਚ ਚਾਹੀਦੀ ਹੈ ਔਰ ਕੁਝ ਫੰਡਸ ਚਾਹੀਦੇ ਸੀ। ਫੰਡ ਸਾਡੇ ਕੋਲ ਉਪਲਬਧ ਹੋ ਗਏ। ਜਿਹੜਾ ਅਗਲਾ ਸਰਕਟ ਹੈ ਮੁਗਲੀਆ, ਉਹਦੇ ਵਿੱਚ ਇਹ ਤਿੰਨੇ ਸਰਾਇਆਂ ਤੇ ਆਮ ਖਾਸ ਬਾਗ, ਤੇ ਜਿਹੜਾ ਪਟਿਆਲੇ ਵਾਲਾ ਕਿਲ੍ਹਾ ਮੁਬਾਰਕ ਹੈ, ਇਹਦੇ ਲਈ 100 ਕਰੋੜ ਰੁਪਏ ਅਸੀਂ ਮੰਗ ਰਹੇ ਹਾਂ। ਸਾਡੇ ਕੋਲ ਕਰੀਬ ਕਰੀਬ 340 ਕਰੋੜ ਰੁਪਈਆ ADB ਦੀ ਫੰਡਿੰਗ ਦਾ ਪਿਆ। ਸੋ ਇਹ ਜਿਹੜਾ ਏਰੀਆ ਨੂੰ ਪੂਰੀ ਤਰ੍ਹਾਂ ਅਸੀਂ ਰਿਸਟੋਰ ਕਰਾਂਗੇ। ਇੱਥੇ ਜਿਹੜੇ ਪੁਰਾਣੇ ਖੂਹ ਨੇ, ਆ ਜਿਹੜਾ ਵਿੱਚ ਬਹੁਤ ਖੂਬਸੂਰਤ ਆ ਮਿਨਾਰਟ ਜੀ ਬਣੀ ਹੋਈ ਹੈ, ਇਹਨੂੰ ਇੰਨਾ ਖੂਬਸੂਰਤ ਵੈਡਿੰਗ ਡੈਸਟੀਨੇਸ਼ਨ ਬਣਾਵਾਂਗੇ। ਪੰਜਾਬੀ ਰਾਜਸਥਾਨ 'ਚ ਜਾ ਕੇ ਵਿਆਹ ਕਰਾਉਂਦੇ, ਇਹ ਕਿਵੇਂ ਹੋ ਸਕਦਾ ਵੀ ਪੰਜਾਬੀ ਜਿਹੜਾ ਹੈ ਬਿਗ ਫੈਟ ਵੈਡਿੰਗ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਆ ਕੇ ਨਾ ਕਰੇ? ਇਹਨੂੰ ਇੰਨਾ ਸੋਹਣਾ, ਇਹਦੀ ਲਾਈਟਿੰਗ ਜਿਹੜੀ ਹੈਗੀ ਹੈ ਉਹ ਸਾਰੀ ਸਰਾਏ ਲਸ਼ਕਰੀ ਦੀ ਜਿਹੜੀ ਥੱਲੋਂ ਲਾਈਟਾਂ ਜਾਣਗੀਆਂ, it will be so beautifully lit up ਕਿ ਤੁਸੀਂ ਆਪ ਹੈਰਾਨ ਰਹਿ ਜਾਓਗੇ। ਇੱਕ ਚੀਜ਼ ਦੀ ਥੋੜੀ ਦਿੱਕਤ ਹੈ, ਉਹ ਹੈਗੀ ਹੈ ਅਪਰੋਚ ਰੋਡ। ਇਸ ਕਰਕੇ ਮੈਂ ਡੀ ਸਾਹਿਬ ਨੂੰ ਵੀ ਲਿਖੂੰਗਾ, ਐਸਡੀਐਮ ਸਾਹਿਬ ਸਾਰੇ ਇੱਥੇ ਹੀ ਨੇ, ਮੈਂ ਉਹਨਾਂ ਨੂੰ ਇਹ ਕਹਿ ਕੇ ਚੱਲਿਆ, ਹਦਾਇਤ ਦੇ ਕੇ ਚੱਲਿਆ ਵੀ ਛੇਤੀ ਤੋਂ ਛੇਤੀ ਇਹ ਅਪਰੋਚ ਦੀ ਜਿਹੜੀ ਰੋਡ ਜਿਹੜੀ ਹੈਗੀ ਹੈ, ਇਹਨੂੰ ਚੌੜੀ ਕਰਨ ਵਾਸਤੇ ਥੋੜੀ ਜਿਹੀ ਲੈਂਡ ਐਕਵਾਇਰ ਕੀਤੀ ਜਾਵੇ, ਕਿਉਂਕਿ ਇਹ ਸਾਡਾ ਇੱਕ ਅਨਮੋਲ ਰਤਨ ਹੈ ਔਰ ਅਨਮੋਲ ਤੋਂ ਅਨਮੋਲ ਰਤਨ ਨੂੰ ਆਪਣਾ ਮੋਲ ਪਤਾ ਨਹੀਂ ਹੁੰਦਾ, ਇਹ ਤੇ ਜੌਹਰੀ ਮੋਲ ਪਾਉਂਦਾ। ਸੋ ਸਾਡੇ ਜਿਹੜੇ ਕੰਜ਼ਰਵੇਸ਼ਨਿਸਟ ਨੇ ਆਭਾ ਨਾਰਾਇਣ ਲਾਂਬਾ ਤੇ ਮੋਜ਼ੇ, come Moze, you must stand here, ਸਾਡੇ ਚੰਗੇ ਕੰਸਲਟੈਂਟ ਸਾਡੇ ਸੈਕਟਰੀ ਸਾਹਿਬ ਨੇ ਔਰ ਡਾਇਰੈਕਟਰ ਸਾਹਿਬ ਸ਼ਿਵਦੁਲਾਰ ਭਾਜੀ ਔਰ ਵਿਕਾਸ ਪ੍ਰਤਾਪ ਜੀ, ਇਹਨਾਂ ਦੋਨਾਂ ਨੇ ਇਹ ਸਿਲੈਕਟ ਕੀਤੇ ਆ ਤਾਂ ਕਿ ਅਸੀਂ ਇਸ ਟੂਰਿਜ਼ਮ ਨੂੰ ਐਸੀ ਸ਼ੇਪ ਦੇ ਸਕੀਏ ਔਰ ਐਸੀ ਖੁਸ਼ਬੂ ਦੇ ਸਕੀਏ ਕਿ ਸਾਰੀ ਦੁਨੀਆ ਦੇ ਵਿੱਚ ਇਹ ਖੁਸ਼ਬੂ ਜਾਵੇ। ਔਰ ਕਰੀਬ ਕਰੀਬ 590 ਕਰੋੜ ਰੁਪਈਆ ਲੱਗਣਾ ਟੋਟਲ ਸਾਰੇ ਪ੍ਰੋਜੈਕਟਾਂ ਤੇ। ਅਸੀਂ 32 ਥਾਵਾਂ ਕੱਢੀਆਂ ਨੇ, 30 ਉਸ ਦਿਨ ਅਨਾਉਂਸ ਕਰ ਦਿੱਤੀਆਂ ਸੀ ਤੇ ਉਹਦੇ ਵਿੱਚ ਸ਼ਾਇਦ ਛੱਪੜਚਿੜੀ ਲਾਈਏ ਜਾਂ ਇੱਕ ਅੱਧੀ ਹੋਰ ਥਾਂ ਲਾਈਏ ਜਿੱਥੇ ਅਸੀਂ ਸੈਲਾਨੀਆਂ ਨੂੰ ਲਿਆ ਕੇ ਇੰਨੀ ਖੂਬਸੂਰਤ ਲੈਂਡਸਕੇਪਿੰਗ ਦਾ ਪ੍ਰੋਵੀਜ਼ਨ ਇੱਥੇ ਹੋ ਸਕਦਾ ਹੈ। ਖੂਬਸੂਰਤ ਵੱਡੇ ਪੇੜ ਜਿਹੜੇ ਬਣੇ ਹੋਏ ਹੁੰਦੇ ਨੇ ਉਹ ਲੱਗ ਸਕਦੇ ਨੇ ਔਰ ਟੈਂਟਡ ਅਕੋਮੋਡੇਸ਼ਨ ਜਿਹੜੀ, ਮਤਲਬ ਜਿਹਨੂੰ ਕਹਿੰਦੇ ਨਾ 7 ਸਟਾਰ ਟੈਂਟਸ ਹੁੰਦੇ ਨੇ ਜਿਹੜੇ, ਰਾਜਸਥਾਨ ਦੇ ਵਿੱਚ ਵੀ ਉਹੀ ਹੈ, ਉਹਦੇ ਨਾਲ ਅਸੀਂ ਇੱਥੇ ਇੱਕ ਵੈਡਿੰਗ ਡੈਸਟੀਨੇਸ਼ਨ ਬਣਾਵਾਂਗੇ।
ਫਿਲਮਾਂ ਲਈ ਵੀ ਸ਼ੂਟ ਹੋ ਸਕਦਾ ਇੱਥੇ, ਅੱਗੇ ਵੀ ਹੋਈ ਹੈ।
ਫਿਲਮਾਂ ਦੇ ਲਈ ਵੀ ਸ਼ੂਟ ਹੋ ਸਕਦਾ ਹੈ ਔਰ ਇੱਥੇ ਇੱਕ ਚੰਗਾ ਰੈਸਟੋਰੈਂਟ ਨਾਲ, ਜਿਸ ਤਰ੍ਹਾਂ ਹਵੇਲੀ ਹੈ, ਜਿੱਥੇ ਸ਼ਹਿਰ ਦੀ ਖਿੱਚ ਦਾ ਕੇਂਦਰ ਬਣੇ।
ਇਸ ਇਕੱਲੇ ਤੇ ਕਿੰਨੇ ਖਰਚ ਹੋ ਗਏ ਜੀ?
ਇਹਦੇ ਤੇ ਕਰੀਬ ਕਰੀਬ 20 ਕਰੋੜ ਰੁਪਈਆ ਅਸੀਂ ਸੋਚਦੇ ਹਾਂ ਰੈਸਟੋਰੇਸ਼ਨ ਦਾ ਹੀ। ਕਿੰਨਾ ਕੁ ਰੈਸਟੋਰੇਸ਼ਨ ਦੇ ਉੱਤੇ ਲੱਗ ਜੂਗਾ? How much?
ਹਾਂਜੀ, 7 ਤੋਂ 8 ਕਰੋੜ ਰੁਪਈਆ ਤੇ ਇਹਦੇ ਰੈਸਟੋਰੇਸ਼ਨ ਤੇ ਲੱਗ ਜਾਊਗਾ।
ਬਾਕੀ ਸਰ, ਜਿਹੜੀਆਂ ਪਾਰਕਿੰਗ, ਐਮਿਨਿਟੀਜ਼, ਇਲੂਮੀਨੇਸ਼ਨ, ਇਨਫਰਾਸਟ੍ਰਕਚਰ, ਸਾਰੇ ਕੈਫੇਟੇਰੀਆ।
ਬਾਕੀ ਬਿਲਕੁਲ ਇਨਫਰਾਸਟ੍ਰਕਚਰ, ਜਿਵੇਂ ਹੁਣ ਪਾਰਕਿੰਗ ਹੋ ਗਈ। ਦੇਖੋ, ਹੁਣ ਇੱਥੇ ਕਿਸੇ ਨੇ ਬਾਥਰੂਮ ਜਾਣਾ ਹੋਵੇ, ਇਹ ਵੈਡਿੰਗ ਡੈਸਟੀਨੇਸ਼ਨ ਦੇ ਵਿੱਚ ਐ ਥੋੜਾ ਨਾ ਵੀ ਤੁਸੀਂ ਅਮੈਨਿਟੀ ਨਹੀਂ ਦਿਓਗੇ। ਖੂਬਸੂਰਤ, ਬਹੁਤ ਹੀ ਵਧੀਆ neat and clean amenities, bathrooms, ਇੱਕ ਬਹੁਤ ਵਧੀਆ ਰੈਸਟੋਰੈਂਟ ਹਵੇਲੀ ਟਾਈਪ ਦਾ, ਹਾਂਜੀ, ਔਰ ਮੁਗਲੀਆ ਟੈਕਸਚਰ ਦੇ ਨਾਲ। ਵੈਸੇ ਵੀ ਹਵੇਲੀ ਜਿਹੜੀ ਹੈ ਉਹ ਇਹੋ ਜਿਹੀ ਉਹ ਹੈ, ਤੁਸੀਂ ਦੇਖੋਗੇ ਕਿ ਉਹ ਇਹੋ ਜਿਹੀ ਉਹ ਥਾਂ ਹੈ। ਸੋ ਇਹਨੂੰ ਕੰਪਲੀਟ ਰੀਵੈਂਪ।
ਕਦ ਤੱਕ ਇਹ ਹੋ ਜਾਏਗਾ ਜੀ ਪੂਰਾ?
ਇਹ ਦੇਖੋ, ਸਾਡਾ ਜੋ ਟੀਚਾ ਹੈਗਾ ਵੀ 1.5 ਸਾਲ ਦੇ ਵਿੱਚ ਅਸੀਂ, ਆਉਣ ਵਾਲੇ 1.5 ਸਾਲ ਦੇ ਵਿੱਚ ਅਸੀਂ ਇਹ ਪ੍ਰੋਜੈਕਟ ਸਾਰੇ ਪੂਰੇ ਕਰ ਦੇਣੇ ਆ। ਕਿਉਂ ਜੀ, ਠੀਕ ਹੈ? ਟਾਈਮ ਸਪੈਨ ਠੀਕ ਹੈ, 1.5 ਸਾਲ। ਔਰ ਨਾਈਟ ਫਰੈਂਕ ਜਿਹੜਾ ਵਰਲਡ ਕਲਾਸ ਕੰਸਲਟੈਂਟ ਹੈ, ਮੋਜ਼ੇ ਜੀ ਨਾਈਟ ਫਰੈਂਕ ਨੂੰ ਰਿਪਰੈਜ਼ੈਂਟ ਕਰਦੇ ਆ, ਔਰ ਇੱਕ ਆਭਾ ਨਾਰਾਇਣ ਲਾਂਬਾ, ਜਿਨ੍ਹਾਂ ਨੇ ਸਭ ਤੋਂ ਵੱਧ ਕੰਮ ਖਤਮ ਕੀਤੇ ਹੈ, ਜਿਹਨੂੰ ਅਸੀਂ ਕਹਾਂਗੇ ਨਾ ਕਿ ਜਿਵੇਂ ਬੀਟੀ ਸਟੇਸ਼ਨ ਬੰਬੇ ਹੈ, ਅਜੰਤਾ ਐਲੋਰਾ ਕੇਵਸ ਨੇ, ਹਾਂ, ਹਿਸਟੋਰੀਕਲ ਕੰਜ਼ਰਵੇਸ਼ਨਿਸਟ ਜਿਹੜੇ ਨੇ ਉਹ ਸਾਡੇ ਨਾਲ ਅਟੈਚ ਹੋ ਚੁੱਕੇ ਆ। ਕਰੀਬ ਕਰੀਬ 15 ਤੋਂ 20 ਐਸੀਆਂ ਜ਼ਮੀਨਾਂ ਨੇ ਸਟ੍ਰੈਟੇਜਿਕ ਜਿਹੜੀਆਂ ਸਾਡੇ ਕੋਲ ਟੂਰਿਜ਼ਮ ਦੇ ਵਿੱਚ ਅੱਜ ਪਈਆਂ ਨੇ। ਪਿੰਕਾਸੀਆ ਹੋਟਲ ਹੁੰਦਾ ਸੀ ਜਿੱਦਾਂ, ਹੋਰ ਕਿਤੇ 2 ਏਕੜ ਪਈ ਹੈ, ਸ਼ਾਹਪੁਰ ਕੰਡੀ 2.5 ਏਕੜ ਪਈ ਹੈ, ਮਲੋਟ ਦੇ ਕੋਲ 4 ਏਕੜ ਪਈ ਹੈ। ਇੱਥੇ ਅਸੀਂ ਟੂਰਿਜ਼ਮ ਦੇ ਹੋਟਲ ਬਣਾਵਾਂਗੇ। ਪੀਪੀਪੀ ਮੋਡ ਦੇ ਉੱਤੇ ਵੀ ਹੋ ਸਕਦੇ ਨੇ। ਹੋ ਸਕਦਾ ਅਸੀਂ ਜ਼ਮੀਨ ਨੂੰ ਐਜ਼ ਇਕੁਇਟੀ ਦਈਏ ਔਰ ਉਹਦੇ ਨਾਲ 50-50 ਦਾ ਹਿੱਸਾ ਪਾ ਕੇ ਉਹ ਖਾਲੀ ਜ਼ਮੀਨਾਂ ਪਈਆਂ ਦਾ ਮੁੱਲ ਪਾਈਏ, ਤਾਂ ਕਿ ਸਾਡਾ ਜਿਹੜਾ ਇਹ ਟੂਰਿਜ਼ਮ ਹੈ, ਜਿੱਥੇ ਹੋਰ ਸਵਿਟਜ਼ਰਲੈਂਡ ਵਰਗੇ ਮੁਲਕ 60% ਆਮਦਨ ਟੂਰਿਜ਼ਮ ਇਕੱਲੇ ਚੋਂ ਕੱਢਦੇ ਆ, ਉਥੋਂ ਅਸੀਂ ਮਤਲਬ ਆਪਣੇ ਟੂਰਿਜ਼ਮ ਨੂੰ ਖੜਾ ਹੀ ਨਹੀਂ ਕਰ ਸਕੇ।
ਰੈਸਟੋਰੈਂਟ ਹੱਬ ਬਣਾਉਣ ਦੀ ਸੋਚ ਰਹੇ ਹੋ?
ਬਿਲਕੁਲ, ਅੰਮ੍ਰਿਤਸਰ ਟੂਰਿਜ਼ਮ ਹੱਬ ਬਣ ਚੁੱਕਿਆ ਆਲਰੇਡੀ।
ਅੰਮ੍ਰਿਤਸਰ ਤੇ ਬਣ ਚੁੱਕਾ ਜੀ, ਬਾਕੀ ਜਗ੍ਹਾ?
11 ਥਾਵਾਂ ਨੇ ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਅਸੀਂ ਪਿਕ ਕੀਤੀਆਂ ਨੇ, ਜਿਹਦੇ ਵਿੱਚ ਪੁਲ ਮੌੜਾਂ, ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ, ਉਹਦੇ ਨਾਲ ਬੀਟਿੰਗ ਰਿਟਰੀਟ, ਮਹਾਰਾਜਾ ਰਣਜੀਤ ਸਿੰਘ ਦਾ ਸਮਰ ਪੈਲੇਸ, ਜਲਿਆਂਵਾਲਾ ਬਾਗ ਜਿੱਥੋਂ ਨੈਸ਼ਨਲ ਇੰਟੈਗ੍ਰੇਸ਼ਨ ਸ਼ੁਰੂ ਹੁੰਦੀ ਹੈ। ਕਰੀਬ ਕਰੀਬ 10-11 ਥਾਵਾਂ ਇਹੋ ਜਿਹੀਆਂ ਨੇ। ਫਿਰ ਇੱਕ ਫੂਡ ਸਟਰੀਟ ਅਸੀਂ ਅੰਮ੍ਰਿਤਸਰ 'ਚ ਬਣਾ ਰਹੇ ਹਾਂ, ਜਿਹੜੀ ਕਿ ਟਾਊਨ ਹਾਲ ਦੇ ਵਿੱਚ ਹੀ ਹੋਊਗੀ। ਉੱਥੇ ਡਾਈਂਗ ਆਰਟਸ ਜਿੰਨੀਆਂ ਨੇ, ਜਿਹੜੀਆਂ ਫੁਲਵਾਰੀ, ਕੀ ਕਹਿੰਦੇ ਨੇ, ਫੁਲਕਾਰੀ, ਫੁਲਕਾਰੀ ਦੇ ਨਾਲ ਦੇਸੀ ਜੁੱਤੀਆਂ ਤੇ ਠਠਿਆਰ ਜਿਹੜੇ ਨੇ ਸਾਡੇ ਠਠੇਰੇ, ਜਿਹੜੇ ਜੰਡਿਆਲੇ ਗੁਰੂ ਦੇ ਨੇ, ਪਿੱਤਲ ਦੇ ਭਾਂਡੇ ਤੇ ਬਰਾਸ ਤਾਂਬੇ ਦੇ ਭਾਂਡੇ, ਉਹ ਉੱਥੇ ਡਿਸਪਲੇ ਦੇ ਉੱਤੇ ਉੱਥੇ ਵੇਚਿਆ ਵੀ ਕਰਨਗੇ ਉਹ, ਤਾਂ ਕਿ ਉਹਨਾਂ ਨੂੰ ਇੱਕ ਬੂਸਟ ਮਿਲੇ, ਕੋਈ ਇਨਸੈਂਟਿਵ ਮਿਲੇ। ਇਸ ਕਰਕੇ ਟੂਰਿਜ਼ਮ ਦਾ ਬਹੁਤ ਵੱਡਾ ਪਲਾਨ ਹੈ। ਉਹਦੇ ਅਮਲੀ ਜਾਮੇ ਵਾਸਤੇ 4 ਦਿਨਾਂ ਦਾ ਟ੍ਰਿਪ ਸੀ, ਅੱਜ ਪਹਿਲਾ ਦਿਨ ਹੈ। ਇਹ ਤਿੰਨੇ ਸਰਾਇਆਂ ਆਮ ਖਾਸ ਬਾਗ ਦੇ ਨਾਲ ਅੱਜ ਅਸੀਂ ਦੇਖ ਕੇ, ਔਰ ਇਹਨਾਂ ਦੀ ਕਨਵਰਜਨ ਦੇ ਲਈ ਪੈਸੇ ਸਾਡੇ ਕੋਲ ਪੂਰੇ ਨੇ।
ਤੁਸੀਂ ਪਛਾਣ ਨਹੀਂ ਪਾਓਗੇ, ਇੰਨੀ ਇੰਨੀ ਖੂਬਸੂਰਤੀ ਇੱਥੇ ਇਹਨਾਂ ਥਾਵਾਂ ਤੇ।
1.5 ਸਾਲ ਦੇ ਵਿੱਚ ਸਾਰਾ ਕਾਇਆ ਕਲਪ ਹੋ ਜਾਏਗਾ ਪੰਜਾਬ ਦਾ।
ਕਾਇਆ ਕਲਪ ਤੇ ਮੇਰੇ ਹਿਸਾਬ ਦੇ ਨਾਲ ਜਿੱਦਣ ਤੁਸੀਂ ਸੋਚ ਲਓ ਔਰ ਤੁਹਾਡੇ ਕੋਲ ਸਮਰੱਥਾ ਹੋਵੇ ਔਰ ਪੈਸੇ ਹੋਣ, ਫੰਡਿੰਗ ਹੋਵੇ, ਬਿਲਕੁਲ ਹੈਗੀ ਜੀ, ਆ ਗਏ 340 ਕਰੋੜ ਰੁਪਈਆ ਤੇ ਸਿਰਫ ADB ਦਾ ਹੀ ਪਿਆ ਸਾਡੇ ਕੋਲ।
ਪੈਸੇ ਆ ਗਏ।
ਸਿੱਧੂ ਸਾਹਿਬ, ਐਡਾ ਸਕੋਪ ਸੀਗਾ ਪੰਜਾਬ 'ਚ ਟੂਰਿਜ਼ਮ ਦਾ, ਸੋ ਲੇਟ ਨਹੀਂ ਹੋ ਗਿਆ? ਪਿਛਲੀਆਂ ਸਰਕਾਰਾਂ ਵੀ ਗਈਆਂ ਨੇ।
ਮੇਰੀ ਗੱਲ ਨੂੰ ਸੁਣੋ, ਹੁਣ ਪਿਛਲੀਆਂ ਸਰਕਾਰਾਂ ਨੂੰ ਹੋਰ ਕੁਝ ਸੁਝਦਾ ਹੀ ਨਹੀਂ ਸੀ ਸਿਵਾਏ ਚੋਰੀ ਦੇ ਤੇ ਸਿਵਾਏ ਆਪਣੀਆਂ ਜੇਬਾਂ ਭਰਨ।